ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਤਲਵੰਡੀ ਭਾਈ ਦੇ ਵਿੱਚ। ਤਲਵੰਡੀ ਭਾਈ ਸ਼ਹਿਰ ਦੇ ਵਿੱਚ ਜਦੋਂ ਤੁਸੀਂ ਆਏ ਨਾ ਮਿੱਤਰੋ, ਬੱਸ ਅੱਡਾ ਲੰਘ ਕੇ ਤੇ ਜਿਹੜੀ ਤੁਸੀਂ ਆਰੇ ਦੇ ਨਾਲ ਸੜਕ ਮੁੜੋਗੇ, ਉਹ ਸੜਕ ਮੁੜ ਕੇ ਥੋੜਾ ਜਿਹਾ ਵਾਟ ਅੱਗੇ ਆ ਕੇ ਤੁਸੀਂ ਪੁੱਛ ਲੈਣੀ ਆ ਮਿੱਤਰੋ ਬੁੱਢੇ ਖੂਹ ਵਾਲੀ ਗਲੀ, ਤੇ ਉਸ ਗਲੀ ਦੇ ਵਿੱਚ ਬਾਈ ਦਾ ਘਰ ਆ ਤੇ ਜਰਸੀ ਗਾਂ ਵਿਖਾਉਣੀ ਆ ਤੁਹਾਨੂੰ ਮੈਂ ਪੰਜਾਬ ਵਾਲੀ ਮਿੱਤਰੋ ਟੌਪ ਕਲਾਸ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਇਹਦੇ ਬਾਰੇ ਲੈਣੇ ਆਪਾਂ ਮਾਲਕ ਤੋਂ, ਫਿਰ ਅਗਲੀ ਕਾਰਵਾਈ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਵੀਰੇ?
ਵਧੀਆ ਵੀਰ।
ਹੋਰ ਸੀ ਠੀਕ ਠਾਕ ਆ ਮੇਰਾ ਭਰਾ?
ਹਾਂ ਵਧੀਆ ਵੀਰ।
ਠੀਕ ਆ। ਵੱਡੇ ਵੀਰੇ, ਕਿੰਨਵਾਂ ਸੂਆ ਵੈੜ ਸੂੰਦੀ ਆ ਇਹ ਬਾਈ?
ਤੀਜਾ ਵੀਰ।
ਦੂਜਾ ਸੂਆ?
ਤੀਜਾ ਸੂਆ ਵੀਰ।
ਤੀਜਾ। ਕਿੰਨੇ ਦਿਨ ਪਏ ਆ ਵੀਰੇ ਹਜੇ ਇਹਦੇ?
ਯਾਰ ਬਾਈ 3 ਤਰੀਕ ਨੂੰ ਦਿਨ ਪੂਰੇ ਆ।
3 ਤਰੀਕ ਨੂੰ ਦਿਨ ਪੂਰੇ, ਅੱਜ ਤਾਂ ਹਜੇ 26 ਆ, ਮੰਨ ਲਾ 4 ਏ ਤੇ 7 ਦਿਨ 8 ਦਿਨ ਪਏ ਆ ਹਜੇ ਦਿਨ ਪੂਰੇ ਹੋਣ ਚ ਹਨਾ।
ਹਾਂ ਪਏ ਆ। ਹਾਂ ਹਾਂ ਜੀ, ਹਾਂ ਹਾਂ।
ਕੀ ਦੁੱਧ ਦਾ ਰਿਕਾਰਡ ਆ ਬਾਈ ਯਾਰ ਇਹਦਾ?
ਯਾਰ ਆ ਵੀ 18 ਕਿਲੋ ਦਾ।
18 ਕਿਲੋ ਦੁੱਧ ਦਾ ਰਿਕਾਰਡ ਆ ਹੈ।
ਹਾਂ
ਤੇ ਚਵਾਈ ਚੁਈ ਦੀ ਕਿਵੇਂ ਆ ਵੀਰੇ?
ਓਕੇ ਆ ਵੀਰ ਜਮਾ।
ਓਕੇ ਜਮਾ। ਟੀਕਾ ਵੀਰੇ ਕਿਹੜਾ ਭਰਾਏ ਤੂੰ ਦੱਸਦਾ ਸੀ?
ਸੈਕਸਡ ਸੀਮਨ ਦਾ ਬਾਈ ਯਾਰ।
ਸੈਕਸਡ ਸੀਮਨ ਲੱਗਿਆ ਹੋਇਆ, 2200 ਵਾਲਾ ਟੀਕਾ ਭਰਾਇਆ ਹਨਾ।
ਹਾਂ ਹਾਂ, 2200 ਵਾਲਾ ਬਾਈ। ਹਾਂ
ਤੇ ਉਹਦਾ ਮਤਲਬ ਰਿਕਾਰਡ ਤਾਂ ਨਹੀਂ ਆਪਾਂ ਨੂੰ ਪੁੱਛਣਾ ਵੀ ਕਿਹੜੇ ਦਾ ਹਨਾ, ਉਹ ਪੁੱਛ ਕੇ ਦੱਸ ਦੋਗੇ ਮਾੜਾ ਜਿਹਾ?
ਨਹੀਂ, ਹਾਂ ਹਾਂ ਹਾਂ, ਦੱਸ ਦੂੰ ਵੀਰ, ਦੱਸ ਦੂੰ।
ਠੀਕ ਆ ਬਈ, ਠੀਕ ਆ ਬਈ, ਠੀਕ ਆ। ਤੇ ਵੱਡੇ ਬਾਈ ਫਿਰ ਲੇਵਾ ਲੂਵਾ ਦਾ ਰਿਕਾਰਡ ਤੋੜ ਦੂਗੀ ਯਾਰ ਬਣਾਉਣਾ ਹੋਣੀ, ਝੋਲ ਚੱਲਦਾ ਬਹੁਤ ਗਰਮ।
ਬਹੁਤ ਜ਼ਿਆਦਾ ਬਾਈ, ਬਹੁਤ ਹਾਂ, ਢਿੱਲਾ ਬਹੁਤ ਆ ਵੀਰ।
ਲੈ ਵੀਰੇ ਦੱਸੀ ਰੇਟ ਕੀ ਕਰਾਂਗੇ ਆਪਾਂ ਇਹਦਾ ਯਾਰ?
ਰੇਟ ਵਾਲਾ ਬਾਈ 75,000 ਰੁਪਈਆ, ਲੈਣ ਦੇਣੀ ਆ ਬਸ, ਮਾਨਦਾਨ ਹੀ ਹੋਣਾ ਬਸ ਮਾੜਾ ਮੋਟਾ।
75,000 ਲੈਣ ਦੇਣ। ਠੀਕ ਆ ਬਾਈ, ਠੀਕ ਆ। ਨਹੀਂ ਰੇਟ ਵੀ ਤੇਰਾ ਠੀਕ ਆ ਯਾਰ ਬਾਈ।
ਹਾਂ
ਤੇ ਵੀਰੇ ਇਹਦੇ ਵਿੱਚੋਂ ਮਾਣ ਤਾਣ ਕਰ ਦੇਗਾ?
ਹਾਂ, ਮਾਨਦਾਨ ਥੋੜਾ ਮੋਟਾ ਹੋ ਛੋੜ ਛਪਾ
ਠੀਕ ਆ। ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਜਿਹਾ। ਲੈ ਵੀ ਮਿੱਤਰੋ ਤੀਜਾ ਸੂਆ ਵਾ, 22 ਕਿਲੋ ਦੁੱਧ ਦਾ ਰਿਕਾਰਡ ਜਿਹੜਾ ਇਸ ਗਾਂ ਦਾ, 18 ਤੋਂ 22 ਕਿਲੋ, ਸੌਰੀ 18 ਕਿਲੋ ਦਾ ਰਿਕਾਰਡ ਜਿਹੜਾ ਪਿਛਲੇ ਸੂਏ ਦਾ, ਤੇ ਐਤਕੀ ਦਾ ਬਾਈ ਬਾਬਾ ਰੱਖੇ ਸੁੱਖ ਬਾਹਲਾ ਨਹੀਂ ਤਾਂ 20-22 ਕਿਲੋ ਦੁੱਧ ਗਾਂ ਟੌਰਾਂ ਨਾਲ ਦੇਈ ਜਾਊਗੀ। ਪੰਜਾਬ ਵਾਲੀ ਆ, ਪਿਓਰ ਜਰਸੀ, ਕੋਈ ਕਹਿਣ ਵਾਲੀ ਗੱਲ ਨਹੀਂ ਗੀ ਮਿੱਤਰੋ। ਇਹਦੀ ਤੁਹਾਨੂੰ ਬਿਊਟੀ ਦੱਸਦੀ ਹੋਣੀ, ਇਹਦਾ ਬਾਡੀ ਸਟਰਕਚਰ ਦੱਸਦਾ, ਫੇਸ ਕੁਆਲਿਟੀ ਬਹੁਤ ਸੋਹਣੀ ਇਹਦੀ ਕਰਮਾਂ ਵਾਲੀ ਦੀ, ਅਡਰ ਦੀ ਕੁਆਲਿਟੀ ਬਿਹਤਰੀਨ ਆ ਪੂਰੀ। ਦੇਖੋ ਤੁਸੀਂ ਥਣ ਬਹੁਤ ਚੰਗਾ ਲੱਗਾ ਹੋਇਆ। ਤੇ ਬਾਕੀ ਬਾਈ ਹਜੇ ਗਾਂ ਨੇ ਥੱਲੋਂ ਬਣਨਾ ਵੀ ਆ, ਬਰੀਕੀ ਬਰੂਕੀ ਗਾਂ ਦੀ ਬਹੁਤ ਜ਼ਿਆਦਾ ਚੰਗੀ ਆ, ਅਡਰ ਦੀ ਕੁਆਲਿਟੀ ਵੱਲੋਂ ਫਿੱਟ ਨੈਟ ਪੂਰੀ ਪਈ ਆ ਕਰਮਾਂ ਵਾਲੀ ਤੇ
ਬਹੁਤ ਠੰਡੀ ਸੀਲ ਆ ਬਾਈ। ਲੈ ਲੈ
ਆਹ ਜਿਹੜੀ ਚੀਜ਼ ਆ ਲੈ ਮਿੱਤਰੋ ਦੇਖ ਲਓ।
ਜੇ ਮਰਜੀ।
ਵੈਸੇ ਤਾਂ ਜਰਸੀ ਸੀਲ ਹੀ ਹੁੰਦੀਆਂ ਬਈ ਸੱਜਣ ਹਨਾ। ਤੇ ਵੀਰੇ ਨੰਬਰ ਦਈ ਕਿਰਾਂ ਦੀ ਵੀਰੇ ਆਪਦਾ ਯਾਰ।
ਹਾਂ, ਮੇਰਾ ਨੰਬਰ 97815 77618।
ਜੀ ਇੱਕ ਵਾਰੀ ਹੋਰ ਬੋਲ ਦੇ ਵੀਰੇ।
97815 77618 ਬਾਈ।
97815 77618 ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲ ਤੇ ਬਾਤ।
77618। 18। ਹਾਂ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ। ਸ਼ਹਿਰ ਤਲਵੰਡੀ ਭਾਈ ਦੇ ਵਿੱਚੋਂ ਬੁੱਢਾ ਖੂਹ ਵਾਲੀ ਗਲੀ ਦੇ ਵਿੱਚੋਂ ਵੀਡੀਓ ਦਿਖਾਈ ਹੈ। ਜਿਉਂਦੇ ਰਹੋ।